ਹੈਂ? ਆ ਬਾਬਾ ਤੁਰਦਾ ਕਿਵੇਂ ਆ?
ਆ ਬਾਬੇ ਦੇ ਪੈਰਾਂ 'ਚ ਤਾਂ ਜੰਜੀਰਾਂ ਵੀ ਨੇ।
ਬਾਬੇ ਦੇ ਹੱਥਾਂ 'ਚ ਤਾਂ ਹੱਥਕੜੀਆਂ ਵੀ ਆ।
ਆ ਪੱਕਾ ਬਾਬੇ ਨੇ ਕੋਈ ਚੋਰੀ ਕੀਤੀ ਹੋਣੀ ਆ।
ਲਾਜ਼ਮੀ, ਲਾਜ਼ਮੀ ਬਾਬੇ ਨੇ ਕੋਈ ਕਤਲ ਕੀਤਾ ਹੋਣਾ।
ਹਾਂ।
ਨਹੀਂ, ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਕੋਈ ਕਤਲ ਨਹੀਂ ਕੀਤਾ। ਚੋਰੀ ਤਾਂ ਉਹਨਾਂ ਨੇ ਕੀਤੀ ਹੈ ਜਿਨ੍ਹਾਂ ਨੇ ਮੇਰੇ ਹੱਥਾਂ ਵਿੱਚ ਹੱਥਕੜੀਆਂ ਲਾਈਆਂ ਨੇ, ਤੇ ਕਤਲ ਤਾਂ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਮੇਰੇ ਪੈਰਾਂ ਦੇ ਵਿੱਚ ਜ਼ੰਜੀਰਾਂ ਪਾਈਆਂ ਨੇ।
ਪਰ ਬਾਬਾ, ਤੂੰ ਹੈ ਕੌਣ?
ਤੇਰਾ ਨਾਂ ਕੀ ਆ?
ਮੈਨੂੰ ਹਿੰਦੁਸਤਾਨ ਕਹਿੰਦੇ ਨੇ, ਤੇ ਸੱਤ ਸਮੁੰਦਰੋਂ ਪਾਰ ਆਏ ਗੋਰੇ ਨੇ ਮੈਨੂੰ ਗੁਲਾਮ ਬਣਾਇਆ ਏ।
ਤੇਰੀ ਧਰਤੀ ਤੇ ਗੋਰੇ ਕਿੰਨੇ ਆ?
1.5 ਲੱਖ।
ਤੇ ਤੇਰੀ ਧਰਤੀ ਤੇ ਤੇਰੇ ਆਪਦੇ ਬੰਦੇ ਕਿੰਨੇ ਆ?
30 ਕਰੋੜ।
ਓ ਬਾਬਾ, 30 ਕਰੋੜ ਬੰਦੇ ਆ ਕਿ ਭੇਡਾਂ ਏ?
ਆ 30 ਕਰੋੜ ਬੰਦੇ ਆ ਕਿ ਚੂਹੇ?
30 ਕਰੋੜ ਬੰਦੇ ਆ ਕਿ ਮੱਛਰ?
ਆ 30 ਕਰੋੜ ਬੰਦੇ ਆ ਕਿ ਮੱਖੀਆਂ?
ਨਹੀਂ, 30 ਕਰੋੜ ਬੰਦੇ ਜਿਨ੍ਹਾਂ ਦੀਆਂ 60 ਕਰੋੜ ਬਾਹਾਂ ਨੇ। ਉਹ ਚੂਹੇ ਨਹੀਂ, ਭੇਡਾਂ ਨਹੀਂ, ਮੱਛਰ ਨਹੀਂ, ਮੱਖੀਆਂ ਨਹੀਂ, ਉਹ ਤਾਂ ਸੂਰਮੇ ਨੇ, ਸੂਰਮੇ। ਤੇ ਉਹਨਾਂ ਵਿੱਚੋਂ ਮੈਂ ਇੱਕ ਸੂਰਮੇ ਦੀ ਗਾਥਾ ਤੁਹਾਨੂੰ ਇੱਥੇ ਸੁਣਾਉਣ ਆਇਆ, ਜਿਹਦਾ ਨਾਂ ਹੈ ਭਗਤ ਸਿੰਘ। ਸੰਨ 1928, ਆਜ਼ਾਦੀ ਮੰਗਦੇ ਲੱਖਾਂ ਹੀ ਹਿੰਦੁਸਤਾਨੀਆਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਲਈ ਅੰਗਰੇਜ਼ ਨੇ ਸਾਈਮਨ ਕਮਿਸ਼ਨ ਨੂੰ ਹਿੰਦੁਸਤਾਨ ਭੇਜਿਆ। ਜਿੱਥੇ ਜਿੱਥੇ ਵੀ ਇਹ ਸਾਈਮਨ ਕਮਿਸ਼ਨ ਗਿਆ, ਦੇਸ਼ ਭਗਤਾਂ ਨੇ ਉਹਦਾ ਡਟ ਕੇ ਵਿਰੋਧ ਕੀਤਾ ਤੇ ਸਾਈਮਨ ਕਮਿਸ਼ਨ ਗੋ ਬੈਕ ਦੇ ਨਾਅਰੇ ਲਾਏ। ਸਾਈਮਨ ਕਮਿਸ਼ਨ ਗੋ ਬੈਕ ਦੇ ਨਾਅਰਿਆਂ ਨਾਲ ਦੇਸ਼ ਦਾ ਸਾਰਾ ਆਕਾਸ਼ ਗੂੰਜ ਉੱਠਿਆ। ਤੇ ਇੱਕ ਦਿਨ ਇਹ ਸਾਈਮਨ ਕਮਿਸ਼ਨ ਲਾਹੌਰ ਸ਼ਹਿਰ ਵੀ ਪੁੱਜਿਆ।
Simon Commission, go back!
Go back, go back!
Simon Commission ਵਾਪਸ ਜਾਓ!
ਵਾਪਸ ਜਾਓ, ਵਾਪਸ ਜਾਓ!
Simon Commission, go back!
Go back, go back! ਸੁਣੋ, ਸੁਣੋ, ਸੁਣੋ! ਹੁਕਮ ਬਾਦਸ਼ਾਹ ਦਾ, ਖਲਕਤ ਖੁਦਾ ਦੀ, ਸਾਰਿਆਂ ਲੋਕਾਂ ਨੂੰ ਖਬਰਦਾਰ ਕੀਤਾ ਜਾਂਦਾ ਹੈ ਕਿ ਲਾਹੌਰ ਸ਼ਹਿਰ ਵਿੱਚ ਵਧਦੀਆਂ ਸਰਗਰਮੀਆਂ ਕਰਕੇ ਸ਼ਹਿਰ ਦਾ ਅਮਨ ਭੰਗ ਹੋ ਗਿਆ ਹੈ। ਇਸ ਕਰਕੇ ਸ਼ਹਿਰ ਦੇ ਸਾਰੇ ਜਲਸੇ ਜਲੂਸਾਂ ਤੇ ਪਾਬੰਦੀ ਲਗਾਈ ਜਾਂਦੀ ਹੈ।
ਜਲਸੇ ਜਲੂਸ ਕੱਢਣਾ ਸਾਡਾ ਬੁਨਿਆਦੀ ਹੱਕ ਹੈ ਤੇ ਕੋਈ ਸਾਡੇ ਹੱਕ ਖੋਹਵੇ ਤੇ ਅਸੀਂ ਚੁੱਪ ਰਹੀਏ?
Simon Commission, go back!
Go back, go back!
Simon Commission, go back!
Go back, go back!
Simon Commission, go back! ਭੀੜ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ ਜਾਂ ਤਾਂ ਖਿੱਲਰ ਜਾਓ, ਨਹੀਂ ਤਾਂ ਲਾਠੀ ਚਾਰਜ ਕੀਤਾ ਜਾਏਗਾ।
Simon, go back! Simon, go back! Simon, ਵਾਪਸ ਜਾਓ! Simon, go back! Simon, ਵਾਪਸ ਜਾਓ! Simon, ਵਾਪਸ ਜਾਓ! Simon, go back! Simon, go back!
Lala ji! Lala ji! Lala ji! The old man! He's the leader. Get him!
ਮੇਰੇ ਸਰੀਰ ਤੇ ਵੱਜੀ ਇੱਕ ਇੱਕ ਲਾਠੀ ਅੰਗਰੇਜ਼ੀ ਸਾਮਰਾਜ ਦੇ ਤਾਬੂਤ ਤੇ ਆਖਰੀ ਕਿੱਲ ਸਾਬਤ ਹੋਵੇਗੀ, ਆਖਰੀ ਕਿੱਲ ਸਾਬਤ ਹੋਵੇਗੀ।
ਉਹ ਵੱਡਾ ਚੁੱਕੀ ਫਿਰਦੇ ਸੀ ਲਾਲਾ ਲਾਜਪਤ ਰਾਏ। ਉਹ ਆ ਇੱਕ ਡਾਂਗ ਨਹੀਂ ਝੱਲੀ, ਇੱਕ ਵੀ ਲੰਮਾ ਪਾਤਾ ਲੰਮਾ। ਉਹ ਹੁਣ ਕੋਈ ਕੁਸਕ ਕੇ ਵਿਖਾਵੇ ਹਾਂ, ਕੰਘੀ ਕਰਤੀ ਕੰਘੀ।
ਓ ਬੱਲਿਆ, ਕਦੇ ਆਪਣੇ ਘਰ ਵਿੱਚ ਕੰਘੀ ਕੀਤੀ ਐ?
ਉਹ ਕੀ ਮਤਲਬ ਆ ਤੇਰਾ?
ਜਿਹੜੀ ਗੋਰੀ ਸਰਕਾਰ ਦੀ ਤੂੰ ਨੌਕਰੀ ਕਰਦਾ ਪਿਆ ਨਾ, ਤੈਨੂੰ ਪਤਾ ਉਹਨੇ ਤੇਰੇ ਘਰ ਦਾ ਕੀ ਹਾਲ ਕੀਤਾ ਏ?
ਉਹ ਕੀ ਹਾਲ ਕੀਤਾ ਮੇਰੇ ਘਰ ਦਾ? ਘਰੇ ਤਾਂ ਸਭ ਠੀਕ ਠਾਕ ਏ।
ਸਭ ਠੀਕ ਠਾਕ ਐ?
ਓ ਹਾਂ ਹਾਂ, ਸਭ ਠੀਕ ਠਾਕ ਏ। ਹਾਂ, ਪਰ ਇੱਕ ਬੁੱਢੀ ਮਾਂ ਜ਼ਰੂਰ ਏ, ਬੜੇ ਚਿਰਾਂ ਤੋਂ ਬਿਮਾਰ ਪਈ ਏ।
ਤੇ ਫੇਰ ਉਹਦਾ ਇਲਾਜ ਕਰਾ।
ਉਹ ਇਲਾਜ ਕਿੱਥੋਂ ਕਰਾ ਦਈਏ? ਪੈਸੇ ਤੇਰਾ ਪਿਓ ਦਊ?
ਬਾਕੀ ਤਾਂ ਸਭ ਠੀਕ ਐ ਨਾ?
ਓ ਹਾਂ, ਬਾਕੀ ਸਭ ਠੀਕ ਠਾਕ ਆ।
ਆ ਜਵਾਕਾਂ ਦੀ ਮਾਂ ਕਹਿੰਦੀ ਸੀ ਵੀ ਜਵਾਕਾਂ ਨੂੰ ਮਿੱਠਾ ਖਾਧੇ ਨੂੰ ਵੀ ਚਿਰ ਹੋ ਗਿਆ।
ਤੇ ਫਿਰ ਖਵਾ ਦੇ ਉਹਨਾਂ ਨੂੰ ਮਿੱਠਾ।
ਉਹ ਮਿੱਠਾ ਕਿੱਥੋਂ ਖਵਾ ਦਈਏ? ਪੈਸੇ ਤੇਰਾ ਪਿਓ ਦਊ।
ਉਹ ਭਲਿਆ ਲੋਕਾ, ਕਦੇ ਤੂੰ ਸੋਚਿਆ ਤੇਰੇ ਘਰ ਵਿੱਚ ਤੇਰੀ ਬੁੱਢੀ ਮਾਂ ਬਿਮਾਰ ਪਈ ਐ, ਉਹਦੇ ਇਲਾਜ ਲਈ ਪੈਸੇ ਨਹੀਂ। ਤੇਰੇ ਜਵਾਕਾਂ ਨੇ ਕਦੇ ਮਿੱਠਾ ਨਹੀਂ ਖਾ ਕੇ ਵੇਖਿਆ, ਮਿੱਠੇ ਲਈ ਪੈਸੇ ਕਿਉਂ ਨਹੀਂ? ਤੇਰੇ ਘਰ ਵਾਲੀ ਦੇ ਤਨ ਤੇ ਕੱਪੜੇ ਪਾਟੇ ਨੇ, ਉਹਦੇ ਲਈ ਨਵੇਂ ਕੱਪੜੇ ਕਿਉਂ ਨਹੀਂ? ਕਦੇ ਸੋਚਿਆ ਏ?
ਲੈ, ਮੈਂ ਕਿਉਂ ਸੋਚਾਂ? ਮੈਂ ਤਾਂ ਸਰਕਾਰ ਦਾ ਨੌਕਰ ਹਾਂ, ਮੇਰਾ ਸਭ ਕੁਝ ਹੀ ਸਰਕਾਰ ਦਾ। ਮੇਰੇ ਆ ਬੂਟ ਵੀ ਸਰਕਾਰ ਦੇ, ਆ ਪਤਲੂਨ ਵੀ ਸਰਕਾਰ ਦੀ, ਆ ਪੇਟੀ ਵੀ ਸਰਕਾਰ ਦੀ, ਆ ਕਮੀਜ਼ ਵੀ ਸਰਕਾਰ ਦੀ ਤੇ ਆ ਸੀਟੀ ਵੀ ਸਰਕਾਰ ਦੀ।
ਤੇ ਤੇਰਾ ਦਿਮਾਗ ਵੀ ਸਰਕਾਰ ਦਾ।
ਓ ਹਾਂ ਹਾਂ, ਜੇ ਸਾਹਿਬ ਮੈਨੂੰ ਹੁਕਮ ਕਰਨ, ਮੈਂ ਤਾਂ ਉਹਨਾਂ ਦਾ ਜੂਠਾ ਵੀ ਖਾ ਸਕਦਾ।
ਜੇ ਸਾਹਿਬ ਤੈਨੂੰ ਹੁਕਮ ਕਰਨਾ, ਤੂੰ ਤਾਂ ਥੁੱਕੇ ਵੀ ਚੱਟ ਲਵੇਂ।
ਓ ਬਾਬਾ, ਤੂੰ ਮੈਨੂੰ ਬਹੁਤਾ ਭੰਬਲ ਭੂਸਾ ਨਾ ਪਾ, ਮੈਂ ਹੋਰ ਵੀ ਬੜੇ ਕੰਮ ਕਰਨੇ ਨੇ।
ਉਹ ਜਾ ਭਲਿਆ ਲੋਕਾ ਜਾ, ਤੂੰ ਹਲੇ ਸਰਕਾਰ ਦੀ ਸੀਟੀ ਵਜਾ। ਇਹ ਜਦੋਂ ਸੀਟੀ ਵੱਜਦੀ ਸੀ ਨਾ, ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਥਾਂ ਥਾਂ ਤੇ ਜਾ ਕੇ ਅੰਗਰੇਜ਼ਾਂ ਦੇ ਖਿਲਾਫ ਜਿਹਾਦ ਚਲਾਇਆ ਤੇ ਜਿੱਥੇ ਜਿੱਥੇ ਵੀ ਅੰਗਰੇਜ਼ਾਂ ਦੇ ਟੌੜ ਤੇ ਟੋਡੀ ਜਾਂਦੇ, ਉੱਥੋਂ ਉੱਥੋਂ ਆਵਾਜ਼ਾਂ ਆਉਂਦੀਆਂ, ਟੋਡੀ ਵੱਜਾ ਹਾਏ ਹਾਏ, ਟੋਡੀ ਵੱਜਾ ਹਾਏ ਹਾਏ, ਟੋਡੀ ਵੱਜਾ ਹਾਏ ਹਾਏ।
ਅੱਠ।
ਉਹ ਮਾਰੂ ਛਿੱਤਰ, ਸੌਰੀ ਦਾ ਨਾ ਹੋਵੇ ਤੇ ਡਰਾ ਹੀ ਦਿੱਤਾ ਸੀ।
ਉਹ ਤੈਨੂੰ ਡਰਾਉਣ ਲਈ ਤਾਂ ਚਲਾਇਆ ਸੀ।
ਕੀ ਬਕਦਾ?
ਉਹ ਠੀਕ ਹੀ ਬਕਦਾ ਆ, ਨਾਲੇ ਮੁੰਡੇ ਆਂਦੇ ਸੀ ਆ ਬੰਬ 'ਚ ਬੜੀ ਤਾਕਤ ਹੈ, ਆਹ ਭਜਾ ਦੇਣਾ ਇਹਨਾਂ ਸਾਲਿਆਂ ਨੂੰ ਇੱਥੋਂ।
ਉਹ ਕਿੰਨਾ ਸਾਲਿਆਂ ਨੂੰ?
ਆ ਜਿਹੜੇ ਤੇਰੇ ਯਾਰ ਨੇ।
ਮੇਰੇ ਕਿਹੜੇ ਯਾਰ ਨੇ?
ਆ ਜਿਹੜੇ ਸੱਤ ਸਮੁੰਦਰੋਂ ਪਾਰ ਆਏ ਨੇ, ਜਿਨ੍ਹਾਂ ਦੀ ਬੂਥੀ ਬਾਂਦਰ ਦੇ ਥੱਲੇ ਵਾਂਗੂ ਲਾਲ ਹੈ।
ਓਏ ਇਹ ਨਹੀਂ ਭੱਜਣ ਲੱਗੇ, ਇਹਨਾਂ ਦਾ ਰਾਜ ਬਹੁਤ ਵੱਡਾ ਹੈ, ਤੇ ਜੇ ਸੂਰਜ ਇਹਨਾਂ ਦੇ ਰਾਜ 'ਚ ਇੱਕ ਵਾਰੀ ਚੜ ਜੇ ਫੇਰ ਨਹੀਂ ਲਹਿੰਦਾ।
ਉਹ ਜੇ ਲਹਿਣ ਲੱਗੇਗਾ ਤਾਂ ਇਹ ਫੜ ਲੈਣਗੇ।
ਉਹ ਇਹਨਾਂ ਨੂੰ ਫੜਨ ਦੀ ਕੀ ਲੋੜ ਆ? ਆ ਸੂਰਜ ਤਾਂ ਇਹਨਾਂ ਤੋਂ ਹੀ ਡਰਦਾ। ਅੱਛਾ ਤੂੰ ਇਹ ਦੱਸ ਵੀ ਆ ਮੁੰਡੇ ਗੱਲਾਂ ਕੀ ਕਰਦੇ ਸੀ?
ਉਹ ਮੁੰਡੇ ਗੱਲਾਂ ਉਹ ਮੈਂ ਤੈਨੂੰ ਫੇਰ ਦੱਸੂ, ਪਹਿਲਾਂ ਮੈਨੂੰ ਥੋੜੇ ਜਿਹੇ ਪੈਸੇ ਦੇ।
ਉਹ ਪੈਸੇ? ਪਰ ਕਾਹਦੇ ਪੈਸੇ?
ਉਹ ਗੱਲ ਦੱਸਣ ਦੇ, ਹੋਰ ਕਾਹਦੇ?
ਨਾ ਗੱਲ ਦੱਸਣ ਦੇ, ਹੁਣ ਤੂੰ ਮੈਥੋਂ ਪੈਸੇ ਲਏਗਾ?
ਕਿਉਂ, ਤੂੰ ਨਹੀਂ ਲੈਂਦਾ?
ਮੈਂ ਕਿਹਦੇ ਤੋਂ ਲੈਣਾ?
ਮੈਨੂੰ ਸਭ ਪਤਾ, ਤੂੰ ਪੁਲਿਸ ਨੂੰ ਗੱਲਾਂ ਦੱਸਣ ਦੇ ਪੈਸੇ ਲੈਣਾ।
ਓਏ ਜਬਲੀਆਂ ਨਾ ਮਾਰੀ ਜਾਵੇਂ।
ਤੂੰ ਨਹੀਂ ਦੇਣੇ?
ਨਹੀਂ ਦੇਣੇ।
ਨਹੀਂ ਦੇਣੇ?
ਹੈ ਨਹੀਂ ਮੇਰੇ ਕੋਲੇ।
ਟੋਡੀ ਬੱਚਾ ਹਾਏ ਹਾਏ, ਟੋਡੀ ਬੱਚਾ ਹਾਏ ਹਾਏ, ਟੋਡੀ ਬੱਚਾ ਹਾਏ ਹਾਏ।
ਉਹ ਗੱਲ ਸੁਣ, ਆ ਲੈ, ਆ ਲੈ ਲੈ ਪੈਸੇ, ਆ ਲੈ।
ਬਸ ਇੰਨੇ ਕੀ? ਓਏ ਇਹ ਤਾਂ ਥੋੜੇ ਆ, ਥੋੜੇ ਜਿਹੇ ਹੋਰ ਦੇ।
ਨਾ ਫੇਰ ਕਹੇਗਾ ਹੋਰ ਦੇ, ਥੋੜੇ ਟਾਈਮ ਬਾਅਦ ਫੇਰ ਕਹੇਗਾ ਦੇ। ਐਂ ਤਾਂ ਤੈਨੂੰ ਮੈਂ ਪੈਸੇ ਹੀ ਦਿੰਦਾ ਰਹੂੰਗਾ। ਹੈ ਨਹੀਂ ਮੇਰੇ ਕੋਲ ਪੈਸੇ।
ਤੂੰ ਨਹੀਂ ਦੇਣੇ?
ਨਹੀਂ ਦੇਣੇ।
ਨਹੀਂ ਦੇਣੇ?
ਹੈ ਹੀ ਨਹੀਂ ਮੈਂ ਕਿਹਾ।
ਟੋਡੀ ਬੱਚਾ ਹਾਏ ਹਾਏ, ਟੋਡੀ ਬੱਚਾ ਹਾਏ ਹਾਏ, ਟੋਡੀ ਬੱਚਾ ਹਾਏ।
ਓਏ ਉਹ ਗੱਲ ਸੁਣ, ਆ ਲੈ ਹੋਰ ਲੈ ਲੈ, ਆ ਲੈ ਆ ਫੜ। ਹੁਣ ਦੱਸ ਵੀ ਆ ਮੁੰਡੇ ਗੱਲਾਂ ਕੀ ਕਰਦੇ ਸੀ?
ਮੁੰਡੇ ਗੱਲਾਂ ਕਰਦੇ ਸੀ ਵੀ ਆਪਾਂ ਇਹਨਾਂ ਟੌਟਾਂ ਨੂੰ ਪਿੰਡ 'ਚ ਨਹੀਂ ਰਹਿਣ ਦੇਣਾ। ਭਲਾ ਇਹ ਟੌਟ ਕੀ ਹੁੰਦੇ ਨੇ?
ਮੈਨੂੰ ਕੀ ਪਤਾ ਕੀ ਹੁੰਦੇ ਨੇ।
ਮੈਨੂੰ ਸਭ ਪਤਾ, ਇਹ ਪੁਲਿਸ ਦੇ ਟੱਟੂ ਹੁੰਦੇ ਨੇ।
ਓਏ ਓਏ ਯਬਲੀਆਂ ਨਾ ਮਾਰੀ ਜਾ, ਤੂੰ ਇਹ ਦੱਸ ਵੀ ਆ ਮੁੰਡੇ ਗੱਲਾਂ ਕੀ ਕਰਦੇ ਸੀ?
ਉਹ ਬੜੀਆਂ ਗੱਲਾਂ ਕਰਦੇ ਸੀ ਦੇਸ਼ ਦੀਆਂ ਆਜ਼ਾਦੀ ਦੀਆਂ।
ਓਏ ਮੂਰਖ ਨੇ ਓ।
ਓਏ ਉਹ ਮੂਰਖ ਨੀ, ਉਹਨਾਂ ਦਾ ਸਰਦਾਰ ਹੈ ਭਗਤ ਸਿੰਘ।
ਕਿਹੜਾ ਭਗਤ ਸਿੰਘ? ਆ ਕਿਸ਼ਨ ਸਿੰਘ ਦਾ ਮੁੰਡਾ?
ਹਾਂ।
ਓਏ ਉਹ ਤਾਂ ਟੱਬਰ ਹੀ ਮੂਰਖਾਂ ਦਾ ਹੈ, ਉਹਦਾ ਦਾਦਾ ਵੀ ਮੂਰਖ ਹੀ ਸੀ, ਐਵੇਂ ਅੰਗਰੇਜ਼ਾਂ ਨਾਲ ਟਿਕੜਿਕਾ ਲਾਈ ਰੱਖਦਾ ਸੀ ਤੇ ਉਹਦਾ ਅਸਰ ਉਹਦੇ ਮੁੰਡੇ ਅਜੀਤ ਸਿੰਘ ਤੇ ਹੋਇਆ। ਹੁਣ ਖਾਂਦਾ ਫਿਰਦਾ ਨਾ ਪਰਦੇਸਾਂ 'ਚ ਠੋਕਰਾਂ, ਤੇ ਉਹਦੇ ਘਰ ਵਾਲੀ ਆ ਤੇਰੇ ਭਗਤ ਸਿੰਘ ਦੀ ਚਾਚੀ ਅੱਡੀਆਂ ਰਗੜ ਰਗੜ ਕੇ ਜ਼ਿੰਦਗੀ ਬਤੀਤ ਕਰਦੀ ਪਈ ਆ।
ਓਏ ਉਹ ਤਾਂ ਹੱਡੀਆਂ ਰਗੜ ਰਗੜ ਕੇ ਕਰਦੀ ਆ, ਪਰ ਤੁਸੀਂ ਤਾਂ ਗੋਡੇ ਰਗੜ ਰਗੜ ਕੇ ਕਰਦੇ ਹੋ।
ਹਾਂ।
ਆ ਤਹਿਸੀਲਾਂ ਧੇਲੇ ਦਾ ਅਫਸਰ ਕੀ ਆ ਜੇ, ਤੁਹਾਡੀ ਰਾਤਾਂ ਦੀ ਨੀਂਦ ਹਰਾਮ ਹੋ ਜਾਂਦੀ ਆ।
ਓਏ
ਨਾਲੇ ਮੁੰਡੇ ਤਾਂ ਹੋਰ ਵੀ ਗੱਲਾਂ ਕਰਦੇ ਸੀ ਤੇ ਉਹਨਾਂ ਨੇ ਰਲ ਕੇ ਸਲਾਹ ਬਣਾਈ ਐ।
ਨਾ ਕੀ ਸਲਾਹ ਬਣਾਈ ਐ?
ਉਹਨਾਂ ਸਲਾਹ ਉਹ ਮੈਂ ਤੈਨੂੰ ਫੇਰ ਦੱਸੂ, ਪਹਿਲਾਂ ਮੈਨੂੰ ਥੋੜੇ ਜਿਹੇ ਪੈਸੇ ਦੇ।
ਨਾ ਹੁਣੇ ਤਾਂ ਲੈ ਕੇ ਹਟਿਆ, ਐਡੀ ਛੇਤੀ ਫੇਰ ਪੈਸੇ?
ਤੂੰ ਨਹੀਂ ਦੇਣੇ?
ਨਹੀਂ ਦੇਣੇ।
ਨਹੀਂ ਦੇਣੇ?
ਹੈ ਹੀ ਨਹੀਂ ਮੇਰੇ ਕੋਲੇ।
ਟੋਡੀ ਬੱਚਾ ਹਾਏ ਹਾਏ, ਟੋਡੀ ਬੱਚਾ ਹਾਏ ਹਾਏ, ਟੋਡੀ ਬੱਚਾ ਹਾਏ ਹਾਏ।
ਉਹ ਗੱਲ ਸੁਣ, ਗੱਲ ਸੁਣ, ਆ ਲੈ ਹੋਰ ਲੈ ਲੈ ਪੈਸੇ, ਆ ਫੜ ਦੇ ਚੰਗਾ। ਹੁਣ ਦੱਸ ਫਿਰ ਆ ਮੁੰਡਿਆਂ ਨੇ ਕੀ ਸਲਾਹ ਬਣਾਈ ਐ?
ਮੁੰਡਿਆਂ ਨੇ ਸਲਾਹ ਬਣਾਈ ਐ ਵੀ ਆਪਾਂ ਜਲਿਆਂਵਾਲੇ ਬਾਗ ਦਾ ਬਦਲਾ ਲੈਣਾ, ਤੇ ਆ ਸ਼ਿੰਦੇ ਨੇ ਤਾਂ ਕਵਿਤਾ ਵੀ ਪੜ੍ਹੀ ਸੀ।
ਕਿਹੜੇ ਸ਼ਿੰਦੇ ਨੇ?
ਆ ਤੇਰੇ ਸ਼ਿੰਦੇ ਨੇ।
ਉਹ ਨਹੀਂ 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 ਨਹੀਂ, ਉਹ ਮੇਰਾ ਸ਼ਿੰਦਾ ਇਹੋ ਜਿਹੀਆਂ ਥਾਵਾਂ ਤੇ ਕਵਿਤਾਵਾਂ ਨਹੀਂ ਪੜਦਾ।
ਓਏ ਉਹਨੇ ਪੜ੍ਹੀ ਸੀ।
ਇਹਦਾ ਮਤਲਬ ਉਹਨੇ ਮੇਰੇ ਘਰੇ ਵੀ ਅੱਗ ਲਾ ਦਿੱਤੀ ਆ। ਆ ਉਹਦੇ ਪਿੰਡ ਆਉਣ ਦਾ ਤਾਂ ਮੈਨੂੰ ਪਤਾ ਸੀ, ਪਰ ਜੇ ਇਹ ਪਤਾ ਹੁੰਦਾ ਕਿ ਉਹ ਮੇਰੇ ਘਰੇ ਹੀ ਅੱਗ ਲਾਊਗਾ ਤਾਂ ਉਹਨੂੰ ਪਿੰਡ 'ਚ ਵੜਨ ਤੋਂ ਪਹਿਲਾਂ ਹੀ ਹੱਥਕੜੀਆਂ ਲਵਾ ਦਿੰਦਾ।
ਹੋ ਜੇ ਤੂੰ ਏਦਾਂ ਕਰਦਾ ਨਾ ਤੇ ਆ ਮੁੰਡਿਆਂ ਨੇ ਤੈਨੂੰ ਪਹਿਲਾਂ ਹੀ ਗੱਡੀ ਚਾੜ੍ਹ ਦੇਣਾ ਸੀ।
ਗੱਡੀ ਚਾੜ ਦੇਣਾ ਹੀ ਨਾ ਲੁੱਟ ਪਈ ਆ।
ਆ ਲੁੱਟ ਕੇ ਨਹੀਂ, ਆ ਜਿਹੜੇ ਇਨਕਲਾਬੀ ਹੁੰਦੇ ਨੇ ਨਾ, ਇਹ ਦੁਸ਼ਮਣ ਨੂੰ ਤਾਂ ਮਾਫ ਕਰ ਦਿੰਦੇ ਨੇ, ਆਪਾਂ ਤੇਰੇ ਵਰਗੇ ਗੱਦਾਰ ਨੂੰ ਨਹੀਂ।
ਹਾਂ। ਹਾਂ। ਓਏ
ਉਹ ਭਗਤ ਸਿੰਘ ਨੇ ਤਾਂ ਜਲਿਆਂ ਵਾਲੇ ਬਾਗ ਦੀ ਗੱਲ ਵੀ ਸੁਣਾਈ ਸੀ ਤੇ ਉਹਦੇ ਹੱਥ 'ਚ ਜਲਿਆਂ ਵਾਲੇ ਬਾਗ ਦੀ ਮਿੱਟੀ ਸੀ ਤੇ ਸਾਰੇ ਮੁੰਡਿਆਂ ਨੇ ਰਲ ਕੇ ਕਸਮ ਖਾਧੀ ਐ।
ਕੀ ਕਸਮ ਖਾਧੀ ਐ?
ਕਸਮ ਮੁੰਡਿਆਂ ਨੇ, ਉਹ ਮੈਂ ਤੈਨੂੰ ਫੇਰ ਦੱਸੂ, ਪਹਿਲਾਂ ਮੈਨੂੰ ਥੋੜੇ ਜਿਹੇ ਪੈਸੇ ਦੇ।
ਓਏ ਤੂੰ ਤਾਂ ਰੀਸੀ ਪਾਲੀ ਆ, ਵਾਰ-ਵਾਰ ਪੈਸੇ ਮੰਗੀ ਜਾਂਦਾ। ਹੈ ਨਹੀਂ ਮੇਰੇ ਕੋਲ ਪੈਸੇ।
ਤੂੰ ਨਹੀਂ ਦੇਣੇ?
ਨਹੀਂ ਦੇਣੇ।
ਨਹੀਂ ਦੇਣੇ?
ਮੈਂ ਕਿਹਾ ਜਮਾਂ ਹੀ ਨਹੀਂ ਦੇਣੇ।
ਟੋਟੀ ਬੱਚਾ ਹਾਏ ਹਾਏ, ਟੋਟੀ ਬੱਚਾ ਹਾਏ ਹਾਏ, ਟੋਟੀ ਬੱਚਾ ਹਾਏ ਹਾਏ।
ਗੱਲ ਸੁਣ, ਗੱਲ ਸੁਣ, ਆ ਲੈ, ਲੈ ਲੈ ਪੈਸੇ, ਆ ਫੜ। ਆ ਹੁਣ ਦੱਸ ਵੀ ਆ ਮੁੰਡਿਆਂ ਨੇ ਕਸਮ ਕੀ ਖਾਧੀ ਐ?
ਮੁੰਡਿਆਂ ਨੇ ਕਸਮ ਖਾਧੀ ਆ ਵੀ ਜਿੰਨਾ ਚਿਰ ਸਾਡਾ ਦੇਸ਼ ਆਜ਼ਾਦ ਨਹੀਂ ਹੁੰਦਾ, ਸਾਡੇ ਚੋਂ ਕੋਈ ਵਿਆਹ ਨਹੀਂ ਕਰਾਊ।
ਹਾਂ, ਵਿਆਹ ਨਹੀਂ ਕਰਾਉਣਗੇ, ਕੋਈ ਨਾ ਦੇਖਦੇ ਆ। ਅੱਛਾ ਤੂੰ ਮੈਨੂੰ ਇਹ ਦੱਸ ਵੀ ਇਹ ਸ਼ਿੰਦਾ ਮੇਰਾ ਹੀ ਸੀ?
ਓਏ ਨਹੀਂ ਨਹੀਂ, ਮੇਰਾ ਸੀ।
ਓਏ ਕੋਈ ਨਾ, ਇਹਦੀਆਂ ਤਾਂ ਮੈਂ ਭਾਂਦਾ ਲੱਤਾਂ, ਵੱਡਾ ਇਨਕਲਾਬੀ ਬਣਿਆ ਫਿਰਦਾ ਹੈ।
ਦੇਖ ਲਾ, ਆਪਦੇ ਸ਼ਿੰਦੇ ਦੀ ਵਾਰੀ ਆਈ ਤਾਂ ਕਿਵੇਂ ਅੱਗ ਲੱਗ ਗਈ ਇਹਨੂੰ। ਅਸੀਂ ਵੀ ਕਸਮ ਖਾਂਦੇ ਆ, ਜਿੰਨਾ ਚਿਰ ਸਾਡਾ ਦੇਸ਼ ਆਜ਼ਾਦ ਨਹੀਂ ਹੁੰਦਾ, ਸਾਡੇ ਚੋਂ ਕੋਈ ਵਿਆਹ ਨਹੀਂ ਕਰਾਊ, ਭਾਵੇਂ ਸਾਨੂੰ ਰਾਣੀ ਖਾਂ ਦੀ ਸਾਲੀ ਦਾ ਸਾਕ ਕਿਉਂ ਨਾ ਹੋ ਜਾਏ। ਉਹ ਟੋਟੀ ਬੱਚਾ ਹਾਏ ਹਾਏ, ਟੋਟੀ ਬੱਚਾ ਹਾਏ ਹਾਏ, ਟੋਟੀ ਬੱਚਾ ਹਾਏ ਹਾਏ, ਟੋਟੀ ਬੱਚਾ ਹਾਏ ਹਾਏ।
ਤੇ ਫੇਰ ਸੰਘਰਸ਼ ਦਾ ਅਗਲਾ ਪੜਾਅ ਆਇਆ। ਲਾਲਾ ਲਾਜਪਤ ਰਾਏ ਦੀ ਮੌਤ ਹੋ ਗਈ। ਲਾਲਾ ਜੀ ਦੀ ਮੌਤ ਦਾ ਬਦਲਾ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਅੰਗਰੇਜ਼ ਕਪਤਾਨ ਸਾਂਡਰਸ ਨੂੰ ਮਾਰ ਕੇ ਲਿਆ। ਦੇਸ਼ ਵਿੱਚ ਚਾਰੇ ਪਾਸੇ ਰੌਲਾ ਪੈ ਗਿਆ ਤੇ ਸਾਰੇ ਭੱਜਦੌੜ ਮਚ ਗਈ।
ਓਏ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਮੌਤ ਉਡੀਕਦੀ ਆਓ ਸਿਰ ਤੇ ਕੂਕਦੀ। ਬਹਿ ਗਏ ਸੂਰਮੇ ਰਸਤਾ ਰੋਕੇ, ਕਹਿੰਦਾ ਸ਼ੇਰ ਜਿਉਂ ਵੇਖ ਕੇ ਸ਼ਿਕਾਰ, ਗੋਰਾ ਸਾਂਡਰਸ ਦਫ਼ਤਰੋਂ ਨਿਕਲਿਆ। ਗੋਰਾ ਸਾਂਡਰਸ ਦਫ਼ਤਰੋਂ ਨਿਕਲਿਆ, ਮੋਟਰਸਾਈਕਲ ਤੇ ਹੋ ਕੇ ਸਵਾਰ, ਆਉਂਦਾ ਵੇਖਿਆ ਜੈ ਉਹ ਗੋਪਾਲ ਨੇ, ਆਉਂਦਾ ਵੇਖਿਆ ਜੈ ਉਹ ਗੋਪਾਲ ਨੇ, ਕੀਤਾ ਸਾਥੀਆਂ ਤਾਈਂ ਹੁਸ਼ਿਆਰ, ਉਧਰ ਬੈਠਾ ਸੀ ਹੱਥ ਪਸਤੌਲ ਲੈ, ਉਧਰ ਬੈਠਾ ਸੀ ਹੱਥ ਪਸਤੌਲ ਲੈ, ਓ ਵੀਰ ਮੇਰੇ ਸਬੱਬੀ ਵੇਲੇ ਹੋਣਗੇ ਸਹੀਏ ਜਹਾਨ ਤੇ ਆਉ ਪੈਣਾ ਕੂੜੀਆਂ। ਉਹਦੇ ਬੈਠਾ ਸੀ ਹੱਥ ਪਸਤੌਲ ਲੈ, ਭਗਤ ਸਿੰਘ ਹੋ ਕੇ ਹੁਸ਼ਿਆਰ, ਸਿੱਧਾ ਕਰਕੇ ਹੋ ਓਏ ਕਰਕੇ ਨਿਸ਼ਾਨਾ ਸ਼ੇਰ ਨੇ ਕੀਤਾ ਜੱਟ ਗੋਰੇ ਤੇ ਵਾਰ। ਸਿੱਧਾ ਕਰਕੇ ਨਿਸ਼ਾਨਾ ਸ਼ੇਰ ਨੇ, ਕਰਕੇ ਨਿਸ਼ਾਨਾ ਸ਼ੇਰ ਨੇ ਕੀਤਾ ਜੱਟ ਗੋਰੇ ਤੇ ਵਾਰ। ਕਿਹੜਾ ਖਾ ਕੇ ਜ਼ਮੀਨ ਉੱਤੇ ਡਿੱਗਿਆ, ਖਾ ਕੇ ਜ਼ਮੀਨ ਉੱਤੇ ਡਿੱਗਿਆ ਮੋਟਰਸਾਈਕਲ।
ਕਿਹਨੂੰ ਭਾਲਦੇ ਹੋ ਸੰਤਰੀ ਜੀ?
ਇੱਕ ਨੌਜਵਾਨ ਹੈ ਬਾਬਾ।
ਕਿਹੜਾ ਨੌਜਵਾਨ, ਤੇ ਤੁਸੀਂ ਇਹਨੂੰ ਕਿਉਂ ਭਾਲਦੇ ਹੋ?
ਬੜਾ ਖਤਰਨਾਕ ਨੌਜਵਾਨ ਹੈ, ਗੋਰੇ ਅਫਸਰ ਨੂੰ ਗੋਲੀ ਮਾਰ ਕੇ ਭੱਜਾ।
ਗੋਰਾ ਅਫਸਰ ਮਰ ਗਿਆ ਏ ਨਾ?
ਦੁਸ਼ਟ ਨੇ ਨਿਸ਼ਾਨਾ ਹੀ ਐਸਾ ਮਾਰਿਆ, ਸਾਹਬ ਤਾਂ ਥਾਂ ਤੇ ਹੀ ਚਿੱਤ ਹੋ ਗਿਆ।
ਜਿਉਂਦਾ ਰਿਹਾ ਮੇਰਾ ਪੁੱਤਰਾ।
ਉਹ ਕੌਣ ਜਿਉਂਦਾ ਰਹੇ?
ਮੇਰਾ ਪੁੱਤਰ, ਜਿਹਨੇ ਗੋਰੇ ਅੰਗਰੇਜ਼ ਨੂੰ ਰੜੇ ਮੈਦਾਨ ਵਿੱਚ ਲਲਕਾਰ ਕੇ ਮਾਰਿਆ।
ਉਹ ਮੂੰਹ ਸੰਭਾਲ ਕੇ ਗੱਲ ਕਰ ਬਾਬਾ, ਨਹੀਂ ਤਾਂ ਸੀਖਾਂ ਅੰਦਰ ਧੁੰਨ ਦੂੰ।
ਪਹਿਲਾਂ ਕਿਹੜਾ ਮੈਂ ਸੀਖਾਂ ਦੇ ਬਾਹਰ ਆ?
ਕੀ ਮਤਲਬ?
ਗੁਲਾਮ ਦੇਸ਼, ਜਿਹਦੀ ਧਰਤੀ ਵੀ ਸੀਖਾਂ ਦੇ ਅੰਦਰ ਹੈ ਤੇ ਆਕਾਸ਼ ਵੀ ਸੀਖਾਂ ਦੇ ਅੰਦਰ।
ਓ ਬਾਬਾ, ਆ ਮੈਨੂੰ ਤੇਰੀਆਂ ਇਹਨਾਂ ਗੱਲਾਂ ਦੀ ਕੋਈ ਸਮਝ ਨਹੀਂ ਆਉਂਦੀ।
ਓ ਜਾ ਏ ਭਲਿਆ ਲੋਕਾ ਜਾ, ਜੇ ਤੈਨੂੰ ਮੇਰੀਆਂ ਗੱਲਾਂ ਦੀ ਸਮਝ ਆ ਜਾਂਦੀ ਤਾਂ ਅੱਜ ਮੈਂ ਸੀਖਾਂ ਦੇ ਅੰਦਰ ਨਾ ਹੁੰਦਾ। ਜਾ, ਤੂੰ ਜਾ ਕੇ ਆਪਣਾ ਕੰਮ ਕਰ ਲੈ।
ਸ਼ੁਕਰੀਆ ਬਾਬਾ ਜੀ।
ਕਿਹੜੀ ਗੱਲ ਦਾ ਪੁੱਤਰਾ?
ਮੇਰੇ ਤੇ ਚਾਦਰ ਦੇਣ ਦਾ।
ਲੱਗਦਾ ਪੁੱਤਰਾ ਤੂੰ ਮੈਨੂੰ ਓਪਰਾ ਸਮਝਿਆ। ਤੂੰ ਮੇਰੇ ਹੱਥਾਂ ਵਿਚਲੀਆਂ ਇਹ ਜੰਜੀਰਾਂ ਨਹੀਂ ਵੇਖੀਆਂ?
ਦੇਖੀਆਂ ਨੇ ਬਾਬਾ ਜੀ, ਪਰ ਕੀ ਤੁਹਾਨੂੰ ਇਸ ਨਾਲ ਪੀੜ ਨਹੀਂ ਹੁੰਦੀ?
ਹੁੰਦੀ ਸੀ, ਪਰ ਹੁਣ ਤਾਂ ਆਦਤ ਜਿਹੀ ਪੈ ਗਈ ਹੈ। ਹਾਂ, ਕਦੇ ਕਦੇ ਚੀਸ ਬਹੁਤ ਉੱਠਦੀ ਹੈ ਦਿਲ ਵਿੱਚੋਂ ਕਿ ਕਦੋਂ ਇਹ ਜੰਜੀਰਾਂ ਟੁੱਟਣ ਤੇ ਮੈਂ ਆਜ਼ਾਦ ਹੋਵਾਂ, ਕਦੋਂ ਇਹ ਮੇਰੀਆਂ ਜੰਜੀਰਾਂ ਟੁੱਟਣ ਤੇ ਮੈਂ ਆਜ਼ਾਦ ਹੋਵਾਂ। ਖੈਰ ਛੱਡ ਪੁੱਤਰਾ, ਕਿਤੇ ਤੂੰ ਉਹੀ ਨੌਜਵਾਨ ਤਾਂ ਨਹੀਂ ਜਿਹਨੇ ਅੰਗਰੇਜ਼ ਅਫਸਰ ਨੂੰ ਮਾਰਿਆ?
ਨਹੀਂ ਬਾਬਾ ਜੀ, ਇਹ ਕੰਮ ਤਾਂ ਸਰਦਾਰ ਭਗਤ ਸਿੰਘ ਤੇ ਉਹਦੇ ਸਾਥੀਆਂ ਦਾ ਏ। ਸਾਡੇ ਜਿੰਮੇ ਤਾਂ ਇੰਨਾ ਹੀ ਕੰਮ ਲੱਗਾ ਸੀ ਕਿ ਪੁਲਿਸ ਦੇ ਅੱਗੇ ਲਾ ਕੇ ਉਹਨਾਂ ਨੂੰ ਧੋਖਾ ਦਈਏ। ਪਰ ਬਾਬਾ ਜੀ, ਹੁਣ ਅਸੀਂ ਵੀ ਪੂਰੇ ਮਾਣ ਨਾਲ ਕਹਿ ਸਕਦੇ ਹਾਂ ਕਿ ਅਸੀਂ ਲਾਲਾ ਜੀ ਦੀ ਮੌਤ ਦਾ ਬਦਲਾ ਲੈ ਲਿਆ ਏ।
ਜਿਉਂਦੇ ਰਹੋ ਮੇਰੇ ਪੁੱਤਰੋ, ਜਿਉਂਦੇ ਰਹੋ। ਜੇ ਤੁਸੀਂ ਇਸ ਕਾਬਲ ਹੋ ਗਏ ਹੋ ਕਿ ਆਪਣੀ ਹੀ ਧਰਤੀ ਤੇ ਡੁੱਲੇ ਹੋਏ ਲਹੂ ਦਾ ਬਦਲਾ ਲਵੋ, ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਮੇਰੀਆਂ ਗੁਲਾਮੀ ਦੀਆਂ ਜੰਜੀਰਾਂ ਟੁੱਟਣਗੀਆਂ, ਜਦੋਂ ਮੇਰੀਆਂ ਗੁਲਾਮੀ ਦੀਆਂ ਜੰਜੀਰਾਂ ਟੁੱਟਣਗੀਆਂ। ਤੇ ਸੰਘਰਸ਼ ਦਾ ਅਗਲਾ ਪੜਾਅ ਆਇਆ ਜਦੋਂ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ 8 ਅਪ੍ਰੈਲ 1929 ਨੂੰ ਅਸੈਂਬਲੀ ਵਿੱਚ ਬੰਬ ਸੁੱਟ ਕੇ ਗ੍ਰਿਫਤਾਰੀਆਂ ਦੇ ਦਿੱਤੀਆਂ। ਸਾਰੇ ਦੇਸ਼ ਵਿੱਚ ਫੇਰ ਰੌਲਾ ਪੈ ਗਿਆ,
Inqlab ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸਾਮਰਾਜਵਾਦ ਮੁਰਦਾਬਾਦ, Inqlab ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਇੱਕ ਪਾਸੇ ਮਹਾਤਮਾ ਗਾਂਧੀ ਤੇ ਉਹਦੇ ਪੈਰੋਕਾਰ ਸਨ ਤੇ ਦੂਜੇ ਪਾਸੇ ਭਗਤ ਸਿੰਘ ਤੇ ਉਹਦੇ ਸਾਥੀ। ਗਾਂਧੀ ਜੀ ਨੇ ਆਖਿਆ
ਸ਼ਾਂਤੀ, ਸ਼ਾਂਤੀ, ਸ਼ਾਂਤੀ।
ਤੇ ਭਗਤ ਸਿੰਘ ਨੇ ਆਖਿਆ,
ਸਰਕਾਰ ਇਸ ਤਰ੍ਹਾਂ ਨਹੀਂ ਮਾਨਤੀ, ਨਹੀਂ ਮਾਨਤੀ, ਨਹੀਂ ਮਾਨਤੀ।
ਗਾਂਧੀ ਜੀ ਨੇ ਫੇਰ ਆਖਿਆ
ਸ਼ਾਂਤੀ, ਸ਼ਾਂਤੀ, ਸ਼ਾਂਤੀ।
ਤੇ ਭਗਤ ਸਿੰਘ ਨੇ ਆਖਿਆ,
ਕ੍ਰਾਂਤੀ, ਕ੍ਰਾਂਤੀ, ਕ੍ਰਾਂਤੀ।
ਗਾਂਧੀ ਜੀ ਨੇ ਫੇਰ ਆਖਿਆ
ਚਿੱਟਾ ਰੰਗ ਨਿਆਰਾ ਏ।
ਤੇ ਭਗਤ ਸਿੰਘ ਨੇ ਆਖਿਆ,
ਸਾਨੂੰ ਲਾਲ ਰੰਗ ਪਿਆਰਾ ਏ।
ਗਾਂਧੀ ਜੀ ਨੇ ਫੇਰ ਆਖਿਆ
ਚਿੱਟਾ ਰੰਗ ਜੁਗਤੀ ਦਾ।
ਤੇ ਭਗਤ ਸਿੰਘ ਨੇ ਆਖਿਆ,
ਲਾਲ ਰੰਗ ਮੁਕਤੀ ਦਾ।
ਤੇ ਅੰਗਰੇਜ਼ ਸਰਕਾਰ ਨੇ ਭਗਤ ਸਿੰਘ ਤੇ ਉਹਦੇ ਸਾਥੀਆਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਦੇਸ਼ ਵਿੱਚ ਫੇਰ ਚਾਰੇ ਪਾਸੇ ਰੌਲਾ ਪੈ ਗਿਆ। ਲਾਰਡ ਇਰਵਨ ਵਲਾਇਤੋਂ ਭੱਜੇ ਆਏ ਗਾਂਧੀ ਜੀ ਨਾਲ ਗੱਲ ਕਰਨ ਲਈ, ਪਰ ਕੌਮ ਨੇ ਸਿੱਧਾ ਸਿੱਧਾ ਆਖ ਦਿੱਤਾ ਕਿ ਉਹ ਗਾਂਧੀ ਜੀ ਨਾਲ ਗੱਲਬਾਤ ਤਾਂ ਹੀ ਕਰਨ ਜੇ ਭਗਤ ਸਿੰਘ ਤੇ ਉਹਦੇ ਸਾਥੀਆਂ ਦੀ ਫਾਂਸੀ ਦੀ ਸਜ਼ਾ ਮਨਸੂਖ ਹੋਵੇ। ਤੇ ਗਾਂਧੀ ਜੀ ਇਸ ਗੱਲ ਤੇ ਅੜ ਗਏ।
ਮੈਂ ਇਹ ਇਜਾਜ਼ਤ ਤਾਂ, ਮੈਂ ਦਖਲਅੰਦਾਜ਼ੀ ਤਾਂ ਕਰਾਂਗਾ ਜੇ ਭਗਤ ਸਿੰਘ ਕਹੇ ਕਿ ਉਸਨੇ ਅਸੈਂਬਲੀ ਵਿੱਚ ਬੰਬ ਸੁੱਟ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਬਹੁਤ ਵੱਡੀ ਗਲਤੀ ਕੀਤੀ ਹੈ, ਬਹੁਤ ਵੱਡੀ ਗਲਤੀ ਕੀਤੀ ਹੈ।
ਤੇ ਜਦੋਂ ਇਹ ਗੱਲ ਭਗਤ ਸਿੰਘ ਨੂੰ ਕਾਲ ਕੋਠੜੀ ਵਿੱਚ ਪਤਾ ਲੱਗੀ ਤਾਂ ਭਗਤ ਸਿੰਘ ਨੇ ਕਾਲ ਕੋਠੜੀ ਵਿੱਚੋਂ ਹੀ ਗਾਂਧੀ ਜੀ ਨੂੰ ਸੁਨੇਹਾ ਭੇਜ ਦਿੱਤਾ ਤੇ ਆਖਿਆ,
ਗਾਂਧੀ ਜੀ, ਇਨਕਲਾਬੀ ਕਦੇ ਵੀ ਮਾਫੀਆਂ ਮੰਗ ਕੇ ਫਾਂਸੀ ਦੇ ਤਖਤੇ ਤੋਂ ਵਾਪਸ ਨਹੀਂ ਮੁੜਿਆ ਕਰਦੇ, ਵਾਪਸ ਨਹੀਂ ਮੁੜਿਆ ਕਰਦੇ, ਵਾਪਸ ਨਹੀਂ ਮੁੜਿਆ ਕਰਦੇ।
ਤੇ 23 ਮਾਰਚ 1931 ਨੂੰ ਮੇਰੇ ਤਿੰਨੇ ਪੁੱਤਰਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਤੇ ਇੱਕ ਵਾਰ ਫੇਰ ਕਾਨੂੰਨ ਉਹਨਾਂ ਤੇ ਤਾੜੀ ਮਾਰ ਕੇ ਹੱਸਿਆ।
ਉਹ ਦੇਖਿਆ ਬਾਬਾ, ਦੇਖਿਆ, ਅਗਲਿਆਂ ਨੇ ਰਾਤੋਂ ਰਾਤ ਹੀ ਫਾਂਸੀ ਚਾੜ੍ਹ ਤੇ, ਕਿਸੇ ਨੇ ਚੂੰ ਤੱਕ ਨਹੀਂ ਕੀਤੀ।
ਓਏ ਤੂੰ ਕਹਿੰਦਾ ਚੂੰ ਤੱਕ ਨਹੀਂ ਕੀਤੀ? ਜਾ, ਜਾ ਕੇ ਦੇਖ ਲਾਹੌਰ ਸ਼ਹਿਰ ਦੀਆਂ ਗਲੀਆਂ ਵਿੱਚ ਤੇ ਪਿੰਡਾਂ ਵਿੱਚ। ਇਸ ਦੇਸ਼ ਦੀ ਰੀਤ ਹੈ, ਜਦੋਂ ਵੀਰ ਵਿਆਹੁਣ ਜਾਂਦੇ ਨੇ ਨਾ, ਤਾਂ ਭੈਣਾਂ ਘੋੜੀਆਂ ਗਾਉਂਦੀਆਂ ਨੇ। ਪਰ ਕੱਲ੍ਹ ਜਿਹੜੇ ਮੇਰੇ ਪੁੱਤਰਾਂ ਨੇ, ਤਿੰਨ ਪੁੱਤਰਾਂ ਨੇ ਮੌਤ ਵਿਆਹੀ ਆ ਨਾ, ਓਏ ਉਹਦੀਆਂ ਘੋੜੀਆਂ ਕੱਲੀਆਂ ਭੈਣਾਂ ਨੇ ਨਹੀਂ ਗਾਈਆਂ, ਆ ਦੇਸ਼ ਦੇ ਬੱਚੇ ਬੱਚੇ ਨੇ ਗਾਈਆਂ ਏ, ਦੇਸ਼ ਦੇ ਬੱਚੇ ਬੱਚੇ ਨੇ ਗਾਈਆਂ ਏ।
ਆਵੋ ਨੀ ਭੈਣੋ, ਰਲ ਮਿਲ ਗਾਈਏ, ਜੰਜ ਤੇ ਹੋਈਏ ਤਿਆਰ। ਮੌਤ ਕੁੜੀ ਨੂੰ ਵਿਆਹਣ ਚੱਲਿਆ, ਦੇਸ਼ ਭਗਤ ਸਰਦਾਰ। ਫਾਂਸੀ ਦੇ ਤਖਤੇ ਦਾ ਹਾਰਾ ਬਣਾ ਕੇ ਬੈਠਾ ਏ ਚੌਂਤੜੀਆ।
ਬਾਬਾ ਜੀ, ਜੇ 35 ਕਰੋੜ ਲੋਕ ਮੇਰੇ ਸੂਰਮੇ ਦੇ ਜਾਂਝੀ ਨੇ, ਤਾਂ ਮੈਂ ਵੀ ਗੋਰੀ ਸਰਕਾਰ ਦੀ ਨੌਕਰੀ ਨਹੀਂ ਕਰਨੀ, ਨਹੀਂ ਕਰਨੀ, ਗੋਰੀ ਸਰਕਾਰ ਦੀ ਨੌਕਰੀ ਨਹੀਂ ਕਰਨੀ।
ਜੇ ਪੁੱਤਰਾ ਤੂੰ ਗੋਰੀ ਸਰਕਾਰ ਦੀ ਨੌਕਰੀ ਨਹੀਂ ਨਾ ਕਰਨੀ, ਤਾਂ ਮੈਂ ਸਮਝਾਂਗਾ ਜਿਹੜੇ ਮੇਰੇ ਪੁੱਤਰਾਂ ਨੇ ਫਾਂਸੀ ਦਾ ਰੱਸਾ ਚੁੰਮਿਆ ਨਾ, ਉਹ ਹਲੇ ਅਜਾਈਂ ਨਹੀਂ ਗਿਆ। ਇਹਨਾਂ ਜੰਜੀਰਾਂ ਵਿੱਚੋਂ ਇੱਕ ਜੰਜੀਰ ਤਾਂ ਮੇਰੀ ਟੁੱਟ ਗਈ ਹੈ, ਟੁੱਟ ਗਈ ਹੈ। ਤੇ ਮੈਂ 16 ਸਾਲਾਂ ਬਾਅਦ ਰਸਮੀ ਤੌਰ ਤੇ ਆਜ਼ਾਦ ਹੋ ਗਿਆ। ਮੇਰੇ ਹੱਥ ਆਜ਼ਾਦ ਹੋਏ, ਪੈਰ ਆਜ਼ਾਦ ਹੋਏ। ਭਾਵੇਂ ਇਸ ਆਜ਼ਾਦੀ ਵਿੱਚ ਮੇਰਾ ਬੰਗਾਲ ਟੋਟੇ ਟੋਟੇ ਹੋ ਗਿਆ, ਮੇਰੇ ਪੰਜਾਬ ਦੇ ਟੋਟੇ ਟੋਟੇ ਹੋ ਗਏ, ਪਰ ਇੱਕ ਵਾਰ ਫਿਰ ਮੇਰੇ ਪੁੱਤਰ ਨਵੀਆਂ ਨਵੀਆਂ ਉਸਾਰੀਆਂ ਤੇ ਲੱਗ ਗਏ, ਨਵੇਂ ਨਵੇਂ ਕਾਰਖਾਨੇ ਬਣੇ, ਡੈਮ ਬਣੇ, ਬਿਜਲੀ ਘਰ ਬਣੇ। ਪਰ ਜਿਵੇਂ ਜਿਵੇਂ ਵਕਤ ਬੀਤਦਾ ਗਿਆ, ਮੈਨੂੰ ਮਹਿਸੂਸ ਹੋਇਆ ਕਿ ਮੇਰੇ ਸਮਾਜ ਵਿੱਚ ਕਿਤੇ ਨਾ ਕਿਤੇ ਤਾਂ ਗੜਬੜ ਜ਼ਰੂਰ ਹੈ। ਜਦੋਂ ਮੇਰੇ ਗਰੀਬ ਹੋਰ ਗਰੀਬ ਹੁੰਦੇ ਗਏ ਤੇ ਮੇਰਾ ਅਮੀਰ ਹੋਰ ਅਮੀਰ ਹੁੰਦੇ ਗਏ, ਜਦੋਂ ਮੇਰੇ ਗਰੀਬ ਦੇ ਹੱਥਾਂ ਵਿੱਚ ਚਾਰ ਰੋਟੀਆਂ ਦੀ ਬਜਾਏ ਦੋ ਰੋਟੀਆਂ ਰਹਿ ਗਈਆਂ, ਜਦੋਂ ਅਮੀਰਾਂ ਦੇ ਕੁੱਤੇ ਬਿਸਕੁਟ ਖਾਣ ਲੱਗੇ, ਤਾਂ ਇੱਕ ਵਾਰ ਫਿਰ ਮੇਰੇ ਤੇ ਸਵਾਲ ਦਰ ਸਵਾਲ ਖੜੇ ਹੋਏ, ਸਵਾਲ ਦਰ ਸਵਾਲ ਖੜੇ ਹੋਏ, ਸਵਾਲ ਦਰ ਸਵਾਲ ਖੜੇ ਹੋਏ।
ਮੈਂ ਇੱਕ ਕਿਸਾਨ ਹਾਂ। ਇਸ ਦੇਸ਼ ਵਿੱਚ ਜਿੰਨਾ ਵੀ ਅਨਾਜ ਪੈਦਾ ਹੁੰਦਾ, ਉਹ ਮੈਂ ਆਪਣੇ ਹੱਥੀਂ ਪੈਦਾ ਕਰਦਾ, ਤੇ ਫਿਰ ਵੀ ਮੇਰੇ ਸਿਰ ਉੱਤੇ ਕਰਜ਼ੇ ਦੀ ਪੰਡ ਕਿਉਂ ਹੈ? ਮੈਂ ਖੁਦਕੁਸ਼ੀਆਂ ਕਰਨ ਲਈ ਮਜਬੂਰ ਕਿਉਂ ਆ? ਮੈਂ ਫਾਹੇ ਲੈਣ ਲਈ ਮਜਬੂਰ ਕਿਉਂ ਆ?
ਮੈਂ ਇੱਕ ਬੇਰੁਜ਼ਗਾਰ ਨੌਜਵਾਨ ਹਾਂ। ਮੈਂ 1158 ਪ੍ਰੋਫੈਸਰਾਂ ਦੀ ਭਰਤੀ 'ਚ ਸਿਲੈਕਟ ਹੋਇਆ, ਪਰ ਇੰਨਾ ਪੜ੍ਹਨ ਲਿਖਣ ਦੇ ਬਾਵਜੂਦ ਵੀ ਮੈਨੂੰ ਨੌਕਰੀ ਨਹੀਂ ਮਿਲੀ। ਮੈਂ ਬੇਰੁਜ਼ਗਾਰ ਕਿਉਂ ਆ? ਇੰਨਾ ਪੜ੍ਹਨ ਲਿਖਣ ਦੇ ਬਾਵਜੂਦ ਵੀ ਮੈਂ ਬੇਰੁਜ਼ਗਾਰ ਕਿਉਂ ਆ?
ਮੈਂ ਇੱਕ ਕਾਰੀਗਰ ਹਾਂ। ਇਸ ਦੇਸ਼ ਵਿੱਚ ਜਿੰਨਾ ਵੀ ਕੱਪੜਾ ਬਣਦਾ ਹੈ, ਮੇਰੇ ਆਪਣੇ ਹੱਥਾਂ ਨਾਲ ਬਣਦਾ ਹੈ। ਫਿਰ ਮੇਰੇ ਬੱਚੇ ਨੰਗੇ ਕਿਉਂ ਹਨ? ਮੇਰੇ ਬੱਚੇ ਨੰਗੇ ਕਿਉਂ ਨੇ?
ਮੇਰੇ ਸਿਰ ਉੱਤੇ ਕਰਜ਼ੇ ਦੀ ਪੰਡ ਕਿਉਂ ਹੈ?
ਮੈਂ ਬੇਰੁਜ਼ਗਾਰ ਕਿਉਂ ਆ?
ਮੇਰੇ ਬੱਚੇ ਨੰਗੇ ਕਿਉਂ ਨੇ?
ਮੇਰੇ ਬੱਚੇ ਭੁੱਖੇ ਕਿਉਂ ਨੇ?
ਮੈਂ ਬੇਰੁਜ਼ਗਾਰ ਕਿਉਂ ਆ?
ਮੈਂ ਫਾਹੇ ਲੈਣ ਲਈ ਮਜਬੂਰ ਕਿਉਂ ਆ?
ਇੰਨਾ ਪੜ੍ਹ ਲਿਖ ਕੇ ਵੀ ਮੈਂ ਬੇਰੁਜ਼ਗਾਰ ਕਿਉਂ ਆ?
ਮੇਰੇ ਸਿਰ ਉੱਤੇ ਕਰਜ਼ੇ ਦੀ ਪੰਡ ਕਿਉਂ ਹੈ?
ਕਿਹੜੇ ਸਰਕਾਰਾਂ ਨੇ ਆਪਦੀਆਂ ਡਿਗਰੀਆਂ ਨੂੰ?
ਮੈਂ ਮਰਨ ਲਈ ਮਜਬੂਰ ਕਿਉਂ ਆ?
ਮੈਂ ਦੱਸਦਾ ਮੇਰੇ ਪੁੱਤਰੋ, ਮੈਂ ਦੱਸਦਾ ਕਿ ਅੰਨ ਪੈਦਾ ਕਰਨ ਵਾਲਾ ਕਿਸਾਨ ਭੁੱਖਾ ਕਿਉਂ ਮਰਦਾ ਏ? ਮੇਰੇ ਗਰੀਬ ਦੇ ਸਿਰ ਤੇ ਛੱਤ ਕਿਉਂ ਨਹੀਂ ਹੈ? ਬੇਰੁਜ਼ਗਾਰ ਕੋਲੇ ਰੁਜ਼ਗਾਰ ਕਿਉਂ ਨਹੀਂ ਹੈ? ਕਾਰੀਗਰ ਦੇ ਤਨ ਤੇ ਕੱਪੜਾ ਕਿਉਂ ਨਹੀਂ ਹੈ? ਤੁਸੀਂ ਸਾਰਿਆਂ ਨੇ ਮਿਲ ਕੇ ਮੇਰੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਿਆ, ਮੈਨੂੰ ਆਜ਼ਾਦ ਕਰਵਾਇਆ, ਪਰ ਆਪਣੇ ਵੱਡੇ ਵੀਰ ਭਗਤ ਸਿੰਘ ਦਾ ਫਾਂਸੀ ਤੇ ਤਖਤੇ ਤੇ ਲਾਇਆ ਹੋਇਆ Inqlab ਦਾ ਨਾਰਾ ਭੁੱਲ ਗਏ ਹੋ।
Inqlab?
ਹਾਂ, Inqlab. ਜੇ ਤੁਸੀਂ ਚਾਹੁੰਦੇ ਹੋ ਹਰ ਇੱਕ ਨੂੰ ਰੱਜਵੀਂ ਰੋਟੀ ਮਿਲੇ, ਹਰ ਇੱਕ ਦੇ ਸਿਰ ਤੇ ਛੱਤ ਹੋਵੇ, ਰੁਜ਼ਗਾਰ ਹੋਵੇ, ਤਨ ਤੇ ਕੱਪੜਾ ਹੋਵੇ, ਤਾਂ ਉਹ ਸਾਰੇ ਜਾਣੇ ਮੇਰੇ ਨਾਲ ਮਿਲ ਕੇ ਉਸ ਪਵਿੱਤਰ ਨਾਰੇ ਨੂੰ ਹੋਰ ਬੁਲੰਦ ਕਰੋ। Inqlab ਜਿੰਦਾਬਾਦ!
Inqlab ਜਿੰਦਾਬਾਦ! Inqlab ਜਿੰਦਾਬਾਦ! Inqlab ਜਿੰਦਾਬਾਦ! Inqlab ਜਿੰਦਾਬਾਦ! Inqlab ਜਿੰਦਾਬਾਦ!
Jindabad!
ਜਿੰਦਾਬਾਦ, Inqlab ਜਿੰਦਾਬਾਦ, Inqlab ਜਿੰਦਾਬਾਦ, Inqlab ਜਿੰਦਾਬਾਦ। ਨੌਜਵਾਨੋ ਮੇਰੇ ਦੇਸ਼ ਦਿਓ, ਨੌਜਵਾਨੋ ਮੇਰੇ ਦੇਸ਼ ਦਿਓ, ਨੌਜਵਾਨੋ ਮੇਰੇ ਦੇਸ਼ ਦਿਓ, ਹੁਣ ਵਕਤ ਹੈ ਹੰਭਲਾ ਮਾਰਨ ਦਾ। ਜਿਹੜੇ ਦੇਸ਼ ਲਈ ਕੁਰਬਾਨ ਹੋਏ, ਕੁਰਬਾਨੀਆਂ ਦੇ ਮੁੱਲ ਤਾਰਨ ਦਾ। ਜਿਹੜਾ ਭਗਤ ਸਿਉਂ ਨੇ ਦੇਖਿਆ ਸੀ, ਨਾਲ ਪੂਰਾ ਕਰੀਏ ਅਸੀਂ ਖੁਆਬ। Inqlab ਜਿੰਦਾਬਾਦ, Inqlab ਜਿੰਦਾਬਾਦ, Inqlab ਜਿੰਦਾਬਾਦ, Inqlab ਜਿੰਦਾਬਾਦ।
ਇਹ ਸੀ ਨਾਟਕ ਸਰਦਾਰ Gursharan Singh ਹੋਰਾਂ ਦਾ ਲਿਖਿਆ ਹੋਇਆ Inqlab ਜਿੰਦਾਬਾਦ। ਜੇ ਤੁਹਾਨੂੰ ਚੰਗਾ ਲੱਗਿਆ, ਜਿੰਨਾ ਕੁ ਚੰਗਾ ਲੱਗਿਆ, ਤੁਹਾਡੀਆਂ ਤਾੜੀਆਂ ਉਨੀਆਂ ਉੱਚੀਆਂ ਹੋਣੀਆਂ ਚਾਹੀਦੀਆਂ ਕਿਤੇ। ਔਰ ਨੰਬਰ 2 ਦੇ ਉੱਤੇ ਮੇਰੀ ਬੇਨਤੀ ਹੈ, ਅਸੀਂ ਇੱਥੋਂ ਇੱਕ ਵਾਰੀ ਕਵਾਂਗੇ Inqlab ਜਿੰਦਾਬਾਦ। ਤੁਸੀਂ ਸਾਰੇ ਜਿਹਦੀਆਂ ਤੇ ਦੋਨੋਂ ਬਾਹਾਂ ਕਾਇਮ ਨੇ, ਦੋਨੋਂ ਬਾਹਾਂ ਚੁੱਕ ਕੇ ਜਿੰਦਾਬਾਦ ਕਹੇਗਾ ਦੋ ਵਾਰੀ, ਤੇ ਜੇ ਕਿਸੇ ਦੀ ਇੱਕ ਬਾਂਹ ਕਾਇਮ ਹੈ ਤੇ ਇੱਕ ਬਾਂਹ ਚੁੱਕ ਕੇ ਬਾਈ। ਤੇ ਆਓ ਨਾਰਾ ਬੁਲੰਦ ਕਰੀਏ ਅੱਜ ਦੇ ਦਿਹਾੜੇ ਦੇ ਉੱਤੇ, Inqlab ਜਿੰਦਾਬਾਦ, Inqlab ਜਿੰਦਾਬਾਦ, Inqlab ਜਿੰਦਾਬਾਦ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤਾਂ ਇਹ ਸੀ ਲੋਕ ਕਲਾ ਮੰਚ ਜ਼ੀਰਾ ਦੇ ਕਲਾਕਾਰ ਜਿਨ੍ਹਾਂ ਨੇ ਸਰਦਾਰ Gursharan Singh ਹੋਰਾਂ ਦਾ ਲਿਖਿਆ ਹੋਇਆ ਨਾਟਕ ਪੇਸ਼ ਕੀਤਾ, Inqlab ਜਿੰਦਾਬਾਦ। ਤੇ ਅਗਲੀ ਕੋਰੀਓਗ੍ਰਾਫੀ ਹੈ, ਬਿਨਾਂ ਦੇਰੀ ਤੋਂ ਆਰਾਮ ਨਾਲ ਬੈਠ ਜਾਓ। ਜਿਹੜੀਆਂ ਕੁੜੀਆਂ ਬੀਬੀਆਂ ਖੜੀਆਂ ਐ, ਅੱਗੇ ਕੁਰਸੀਆਂ ਪਈਆਂ ਐ, ਕੁਰਸੀਆਂ ਤੇ ਬੈਠ ਜਾਓ। ਇੱਥੇ ਦਰੀਆਂ ਤੇ ਵੀ ਬੈਠ ਸਕਦੇ ਹੋ ਅੱਗੇ ਆ ਕੇ।